ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਪੰਥ ਦੀ ਮਹਾਨ ਸ਼ਖਸੀਅਤ ਬਾਬਾ ਰੇਸ਼ਮ ਸਿੰਘ ਜੀ ਖੁਖਰਾਣਾ ਵਾਲੇ।
ਤੇਰੀ ਸਭ ਰਚਨਾ ਵਾਹਿਗੁਰੂ, ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਪੰਥ ਦੀ ਮਹਾਨ ਸ਼ਖਸੀਅਤ ਬਾਬਾ ਰੇਸ਼ਮ ਸਿੰਘ ਜੀ ਖੁਖਰਾਣਾ ਵਾਲੇ, ਜਿਹੜੇ ਹਮੇਸ਼ਾ ਕੋਈ ਵੀ ਸਿਚੁਏਸ਼ਨ ਹੁੰਦੀ ਆ, ਆਪਣਾ ਦਿਲ ਖੋਲ੍ਹ ਕੇ ਸੇਵਾ ਕਰਦੇ ਨੇ, ਚਾਹੇ ਉਹ ਕਿਸਾਨ ਸੰਘਰਸ਼ ਦੀ ਗੱਲ ਸੀਗੀ, ਚਾਹੇ ਹੁਣ ਡਰਾਈਵਰ ਭਰਾਵਾਂ ਦਾ ਸੰਘਰਸ਼ ਸੀਗਾ, ਕਿਸੇ ਵੀ ਹਾਲਾਤਾਂ ਦੇ ਵਿੱਚ ਬਾਬਾ ਜੀ ਨੇ ਡਟ ਕੇ ਪਹਿਰੇ ਦਿੱਤੇ ਆ ਔਰ ਲੋਕਾਂ ਦੀ ਹੈਲਪ ਕੀਤੀ ਆ। ਬਾਬਾ ਜੀ, ਸਵਾਗਤ ਆ ਤੁਹਾਡਾ। ਅਸੀਂ ਤੁਹਾਨੂੰ ਅੱਜ 23 ਸਾਲ ਬਾਅਦ ਮੈਂ ਬਾਬਾ ਜੀ ਦੇ ਨਾਲ ਰੂਬਰੂ ਹੋ ਰਿਹਾ। ਪਹਿਲਾਂ ਦੂਰਦਰਸ਼ਨ ਦੇ ਉੱਪਰ ਅਸੀਂ ਬਾਬਾ ਜੀ ਨੂੰ ਕਵਰ ਕਰਦੇ ਹੁੰਦੇ ਸੀਗੇ, ਉਦੋਂ ਯੰਗ ਬਲੱਡਡ ਦੇ ਸੀਗੇ ਬਾਬਾ ਜੀ। ਹੁਣ ਵੀ ਨੋ ਡਾਊਟ ਕਿ ਹੁਣ ਵੀ ਯੰਗ ਬਲੱਡਡ ਹੀ ਲੱਗ ਰਹੇ ਨੇ, ਪਰ ਜਿਹੜਾ ਸੰਘਰਸ਼ ਹੈ ਇਹਨਾਂ ਦਾ, ਬਾਬਾ ਜੀ ਦਾ, ਬਹੁਤ ਤਕੜਾ ਸੰਘਰਸ਼ ਹੈ। ਹਮੇਸ਼ਾ ਕੌਮ ਦੇ ਲਈ, ਰਾਸ਼ਟਰ ਦੇ ਲਈ ਹਮੇਸ਼ਾ ਖੜ੍ਹੇ ਆ। ਹਰ ਆਪਣੇ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਕਦੇ ਸਮਝੌਤੇ ਨਹੀਂ ਕੀਤੇ ਕਿਸੇ ਗੱਲ ਦੇ ਨਾਲ ਔਰ ਹਮੇਸ਼ਾ ਸੇਵਾ ਕੀਤੀ ਔਰ ਅਗਾਂਹ ਵੱਧ ਕੇ ਆਪਣੀਆਂ ਸੇਵਾਵਾਂ ਨੂੰ ਅੱਗੇ ਵਧਾਇਆ। ਬਾਬਾ ਜੀ, ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ ਕਿ ਨਵਾਂ ਸਾਲ ਆ ਜਿਹੜਾ 2024 ਦਾ ਆ ਚੁੱਕਿਆ ਹੈਗਾ ਔਰ ਉਹਦੇ ਵਿੱਚ ਉਹੀ ਸੇਵਾਵਾਂ ਜਿਹੜੇ ਲੋਕ ਐਕਸੈਪਟ ਕਰਦੇ ਨੇ ਬਾਬਾ ਰੇਸ਼ਮ ਸਿੰਘ ਖੁਖਰਾਣਾ ਤੋਂ, ਉਹ ਸੇਵਾਵਾਂ ਉਵੇਂ ਹੀ ਚੱਲਣਗੀਆਂ, ਲੋਕਾਂ ਦੀਆਂ ਸੇਵਾਵਾਂ ਉਵੇਂ ਹੀ ਇੱਥੇ ਔਰ ਉਵੇਂ ਹੀ ਹਰੇਕ ਇਨਸਾਫ ਦੇ ਜਿੱਥੇ ਗੱਲ ਹੋਊਗੀ ਉੱਥੇ ਬਾਬਾ ਜੀ ਆਪ ਡਟ ਕੇ ਪਹਿਰਾ ਦੇਣਗੇ?
ਦੇਖੋ ਜੀ, ਨਵੇਂ ਸਾਲ ਦੀ ਪਹਿਲਾਂ ਸਭ ਨੂੰ ਮੁਬਾਰਕਬਾਦ ਮੈਂ ਦਿੰਦਾ। ਦੂਜੀ ਗੱਲ ਇਹ ਹੈ ਵੀ ਸਾਲ 24 ਹੈ ਜਿਹੜਾ ਇਹ ਸ਼ੁਰੂ ਹੋ ਚੁੱਕਾ, ਅੱਜ 5 ਤਰੀਕ ਹੋ ਚੁੱਕੀ ਹੈ। ਅਤੇ ਜਦੋਂ ਸਾਲ ਨਵਾਂ ਚੜ੍ਹਦਾ, ਮਨੁੱਖਤਾ ਵਾਸਤੇ ਨਵੀਆਂ ਚੁਣੌਤੀਆਂ ਲੈ ਕੇ ਆਉਂਦਾ ਉਹ, ਕਿਉਂਕਿ ਜਿਹੜਾ ਪਿਛਲਾ 23 ਸੀ ਉਹ ਵੀ ਚੁਣੌਤੀਆਂ ਭਰਪੂਰ ਸੀ ਅਤੇ ਜਿਹੜਾ ਹੁਣ ਇਹ ਨਵਾਂ ਸਾਲ ਆਇਆ ਉਦੋਂ ਵੱਧ ਚੁਣੌਤੀਆਂ ਭਰਪੂਰ ਆ। ਇਸ ਕਰਕੇ ਸਾਨੂੰ ਇਹ ਜਿਹੜਾ ਨਵਾਂ ਸਾਲ ਆ, ਇਹਦੇ ਵਿੱਚ ਏਕਤਾ ਸਦਭਾਵਨਾ ਦੇ ਨਾਲ ਰਲ ਮਿਲ ਕੇ ਉਹਨਾਂ ਚੁਣੌਤੀਆਂ ਨੂੰ ਸਰ ਕਰਨਾ ਪੈਣਾ, ਕਿਉਂਕਿ ਜਿਹੜੇ ਹਾਲਾਤ ਆ ਭੂਗੋਲਿਕ ਤੌਰ 'ਤੇ ਹੀ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ, ਖਾਸ ਕਰਕੇ ਇੰਡੀਆ 'ਤੇ ਤਾਂ ਬਹੁਤ ਜ਼ਿਆਦਾ। ਇਸ ਕਰਕੇ ਇੱਥੇ ਥਾਂ ਥਾਂ ਮੁਜ਼ਾਹਰੇ, ਧਰਨੇ, ਹੜਤਾਲਾਂ ਹੋ ਰਹੀਆਂ। ਜਿਵੇਂ ਆ ਹੁਣੇ ਹੁਣੇ ਡਰਾਈਵਰਾਂ ਦਾ ਇਸ਼ੂ ਆਇਆ, ਕਈ ਵਾਰੀ ਹੁਣ ਸਾਹਮਣੇ ਆਉਣ ਵਾਲਾ ਬੰਦਾ ਉਹ ਆਪਦੀ ਗਲਤੀ ਕਰਕੇ ਕਿਸੇ ਗੱਡੀ ਦੇ ਵਿੱਚ ਵੱਜ ਜਾਵੇ ਤਾਂ ਫਿਰ ਉਹਦਾ ਜਿਹੜੀ ਇਹ ਸਖਤ ਕਾਨੂੰਨ ਬਣਾਇਆ ਵੀ 10 ਸਾਲ ਦੀ ਸਜ਼ਾ, 7 ਲੱਖ ਰੁਪਈਆ ਜੁਰਮਾਨਾ। ਅਤੇ ਜਿਹੜੇ ਡਰਾਈਵਰ ਆ ਇਹ ਤਾਂ ਤਕਰੀਬਨ ਵਿਚਾਰੇ ਗਰੀਬ ਬੰਦੇ ਹੁੰਦੇ ਆ ਜਿਹੜੇ ਬਾਹਰ ਡਰਾਈਵਰੀ ਕਰਦੇ ਆ, ਅਤੇ ਇਸ ਕਰਕੇ ਇਹ ਬਹੁਤ ਧੱਕੇਸ਼ਾਹੀ ਵਾਲੀ ਗੱਲ ਆ। ਇਹ ਕਾਨੂੰਨ ਆ ਜਿਹੜਾ ਉਹ ਰੱਦ ਕਰਨਾ ਚਾਹੀਦਾ ਅਤੇ ਡਰਾਈਵਰ ਭਰਾਵਾਂ ਦੀ ਗੱਲ ਨੂੰ ਸਰਕਾਰਾਂ ਨੂੰ ਸੁਣਨਾ ਚਾਹੀਦਾ।
ਬਾਬਾ ਜੀ, ਪੰਜਾਬ ਜਿਹੜਾ ਕਿ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਪਹਿਲਾਂ ਆਪਾਂ ਨੂੰ ਲੱਗਿਆ ਕਿ ਨਿਕਲੂਗਾ, ਫਿਰ ਗੱਲਾਂ ਹੋਈਆਂ ਕਿ ਅਸੀਂ ਨਸ਼ਾ ਖਤਮ ਕਰਾਂਗੇ, ਫਿਰ ਗੱਲਾਂ ਹੋਈਆਂ ਔਰ ਪੰਜਾਬ ਜਿਹੜਾ ਹੈਗਾ ਉਹ ਫਿਰ ਨਸ਼ਿਆਂ 'ਚ ਹੀ ਧੱਸਦਾ ਜਾ ਰਿਹਾ ਹੈਗਾ ਔਰ ਸਰਕਾਰਾਂ ਆਪਦੇ ਆਪ ਦੇ ਵਿੱਚ ਕੋਸ਼ਿਸ਼ਾਂ ਕਰਦੀਆਂ, ਲੇਕਿਨ ਜਿਸ ਤਰੀਕੇ ਦੇ ਨਾਲ ਜਿਹੜਾ ਯੁਵਕ ਹੈਗਾ, ਜਦੋਂ ਉਹਦਾ ਮਨ ਹੀ ਨਹੀਂ ਲੱਗ ਰਿਹਾ ਇੰਡੀਆ ਦੇ ਵਿੱਚ, ਉਹਨਾਂ ਨੂੰ ਇਉਂ ਲੱਗ ਰਿਹਾ ਕਿ ਸਾਡਾ ਦੇਸ਼ ਜਿਹੜਾ ਅਸੀਂ ਛੱਡ ਕੇ ਬਾਹਰ ਹੀ ਜਾਣਾ, ਪਲੈਨਿੰਗ ਹੋ ਰਹੀ ਹੈ ਬਾਹਰ ਦੀ। ਬੱਚੇ ਜਿਹੜੇ ਇੱਧਰ ਦੇ ਆਵਾਜ਼ਾਰ ਨੇ, ਮਨ ਨਹੀਂ ਲੱਗ ਰਿਹਾ ਉਹਨਾਂ ਦੇ, ਯੰਗ ਬਲੱਡਡ ਆ ਜਿਹੜੇ ਮਾਂ ਬਾਪ ਨੂੰ ਤੰਗ ਕਰ ਰਹੇ ਆ ਕਿ ਬਾਹਰ ਜਾਣਾ, ਬਾਹਰ ਜਾਣਾ। ਔਰ ਜਦੋਂ ਉਹ ਆਵਾਜ਼ਾਰ ਹੁੰਦੇ ਆ ਤੇ ਆਵਾਜ਼ਾਰ ਦੇ ਨਾਲ ਫਿਰ ਉਹ ਇਹਨਾਂ ਚੀਜ਼ਾਂ ਦੇ ਵਿੱਚ ਲਿਆਮਤਾਂ ਨਿਆਮ ਜਿਹੜੀਆਂ ਨੈਗੇਟਿਵਿਟੀ ਆ ਉਹਦੇ 'ਚ ਪੈਂਦੇ ਨੇ, ਕੋਈ ਨਸ਼ੇ ਖਾਣ ਲੱਗ ਗਿਆ, ਕੋਈ ਹੋਰ ਪ੍ਰੋਬਲਮਾਂ ਦੇ ਵਿੱਚ ਪੈ ਗਿਆ। ਕੀ ਕਹਿਣਾ ਚਾਹੋ?
ਜਿਹੜਾ ਨਸ਼ੇ ਦਾ ਮੁੱਦਾ, ਇਹ ਅੱਜ ਹੀ ਕੋਈ ਸਾਹਮਣੇ ਨਹੀਂ ਆਪਣੇ ਆਇਆ, ਇਹਨੂੰ ਕਾਫੀ ਸਮਾਂ ਹੋ ਗਿਆ। ਮੇਰੇ ਕਹਿਣ ਤੋਂ ਭਾਵ ਕਿ 20-22 ਸਾਲ ਹੋ ਗਏ ਆ ਜਦੋਂ ਦਾ ਆ ਜਿਹੜਾ ਚਿੱਟਾ ਵਗੈਰਾ ਨਾਮ ਦਾ ਡਰੱਗ ਆ ਪੰਜਾਬ ਦੇ ਵਿੱਚ ਆਇਆ। ਬਾਹਰ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਪੰਜਾਬ ਨੂੰ ਉਜਾੜਨ ਵਾਸਤੇ, ਇੱਥੋਂ ਸਾਡੀ ਨੌਜਵਾਨੀ ਨੂੰ ਭਜਾਉਣ ਵਾਸਤੇ। ਅਤੇ ਜਿਹੜੀ ਨਸ਼ੇ ਦੀ ਆ, ਨਸ਼ਾ ਤਾਂ ਕੈਨੇਡਾ 'ਚ ਆਪਣੇ ਨਾਲੋਂ 10 ਗੁਣਾ ਜ਼ਿਆਦਾ ਆ। ਉਹਨਾਂ ਨੇ ਤਾਂ ਲੀਗਲ ਤੌਰ 'ਤੇ ਮਾਨਤਾ ਦੇਤੀ ਵੀ 2.5 ਗ੍ਰਾਮ ਚਿੱਟਾ ਸਮੈਕ ਬੰਦਾ ਕੋਲੇ ਰੱਖ ਸਕਦਾ, ਆਪਾਂ ਸਾਰਿਆਂ ਨੇ ਪੜ੍ਹਿਆ ਸੁਣਿਆ। ਅਤੇ ਅਫੀਮ ਖਾ ਕੇ ਉੱਥੇ ਸਾਡੇ ਨੌਜਵਾਨ ਆ ਜਿਹੜੇ ਉਹ ਚੜ੍ਹਾਈ ਕਰ ਰਹੇ ਆ। ਉਹਦਾ ਕਾਰਨ ਕੀ ਆ? ਉਹ ਡਿਪਰੈਸ਼ਨ ਦੇ ਵਿੱਚ ਰਹਿੰਦੇ ਆ, ਕਿਉਂਕਿ ਬੰਦੇ ਜ਼ਿਆਦਾ ਚਲੇ ਗਏ ਆ, ਨਾ ਕੰਮ ਮਿਲਦਾ, ਨਾ ਉਹਨਾਂ ਤੋਂ ਫੀਸਾਂ ਮੁੜਦੀਆਂ, ਨਾ ਮਕਾਨਾਂ ਦਾ ਕਿਰਾਇਆ ਉਹਨਾਂ ਤੋਂ ਦਿੱਤਾ ਜਾਂਦਾ। ਅਤੇ ਇੱਧਰ ਜਿਹੜਾ ਮਾਂ ਪਿਓ ਆ ਜਿਹਨੇ 20-20 22-22 ਲੱਖ ਲਾ ਕੇ ਭੇਜਿਆ, ਉਹ ਕਹਿੰਦੇ ਸਾਨੂੰ ਕੁਝ ਭੇਜ, ਸਾਨੂੰ ਪੈਸੇ ਭੇਜ, ਅਸੀਂ ਵਿਆਜ ਉਹਦਾ ਵਾਪਸ ਕਰੀਏ। ਇਸ ਕਰਕੇ ਜਿਹੜਾ ਭੱਜਣਾ ਕਿਤੋਂ ਮੈਦਾਨ ਛੱਡ ਕੇ ਜਾਂ ਪੰਜਾਬ ਨੂੰ ਛੱਡ ਕੇ ਭੱਜਣਾ, ਇਹ ਕੋਈ ਇਸ ਮਸਲੇ ਦਾ ਹੱਲ ਨਹੀਂ ਗਾ। ਕਿਉਂਕਿ ਸਾਡੇ ਜਿਹੜੇ ਵੱਡੇ ਵਡੇਰੇ ਸੀਗੇ ਉਹ 6-6 7-7 ਭਰਾ ਹੁੰਦੇ ਸੀਗੇ, ਭੈਣਾਂ ਹੁੰਦੀਆਂ ਸੀ। ਇਹਨਾਂ ਜ਼ਮੀਨਾਂ 'ਚ ਉਹਨਾਂ ਨੇ ਭੈਣਾਂ ਦੇ ਵਿਆਹ ਕੀਤੇ, ਇਹਨਾਂ 'ਚ ਮਕਾਨ ਬਣਾਏ, ਇਹਨਾਂ 'ਚੋਂ ਚੰਗੀਆਂ ਗੱਡੀਆਂ ਖਰੀਦੀਆਂ। ਅਤੇ ਅੱਜ ਕੀ ਗੱਲ ਵੀ ਪੰਜਾਬ ਨੂੰ ਕੀ ਹੋ ਗਿਆ ਵੀ ਜਿਹੜਾ ਛੱਡ ਛੱਡ ਭੱਜਣ ਡਏ ਸਾਰੇ ਨੌਜਵਾਨ? ਇਹ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ, ਇੱਕ ਏਜੰਸੀਆਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਵੀ ਇੱਥੇ ਕੁਛ ਨਹੀਂ ਬਣਨਾ, ਇੱਥੇ ਕੁਛ ਨਹੀਂ ਬਣਨਾ। ਜਿਨ੍ਹਾਂ ਨੇ ਬਣਾਉਣਾ ਉਹਨਾਂ ਨੂੰ ਇੱਥੇ ਵੀ ਸਭ ਕੁਛ ਬਣ ਸਕਦਾ। ਅਤੇ ਕਈ ਵਿਚਾਰੇ ਬਾਹਰ ਆਓ ਫੀਸਾਂ ਲਓ ਔਖੇ ਹੋਏ ਵੇ ਆ ਨੌਜਵਾਨ, ਇੱਧਰੋਂ ਪੈਸਾ ਨਹੀਂ ਜੁੜਦਾ, ਉਹਨਾਂ ਦੀ ਉੱਥੇ ਵੀ ਬੁਰੀ ਹਾਲਤ ਹੈ। ਇਹ ਤਾਂ ਸਾਰਾ ਕੁਝ ਮਿਹਨਤ ਦੇ ਨਾਲ ਹੀ ਹੈ। ਅਤੇ ਵੇਖਾ ਵੇਖੀ ਸਾਨੂੰ ਇਹ ਦੌਰ 'ਚ ਸ਼ਾਮਲ ਨਹੀਂ ਹੋਣਾ ਚਾਹੀਦਾ ਵੀ ਅਸੀਂ ਆਸਟ੍ਰੇਲੀਆ ਜਾਈਏ, ਕੈਨੇਡਾ ਜਾਈਏ, ਅਮਰੀਕਾ ਜਾਈਏ। ਇਹ ਪੰਜਾਬ ਦੀ ਬਰਬਾਦੀ ਦਾ ਇੱਕ ਰਾਹ ਖੁੱਲ੍ਹ ਗਿਆ, ਜਿਹਦੇ ਵਿੱਚ ਹੁਣ ਨੌਜਵਾਨ ਤਾਂ ਪਿੰਡਾਂ ਦੇ ਵਿੱਚ ਰਿਹਾ ਹੀ ਕੋਈ ਨਹੀਂ। ਪਲੱਸ 2 ਤੋਂ ਬਾਅਦ ਕੋਈ ਸਕੂਲ ਕਾਲਜ ਜਾ ਕੇ ਖੁਸ਼ ਨਹੀਂ। ਅਤੇ ਜਿਹੜਾ ਆਉਣ ਵਾਲਾ ਸਮਾਂ ਭਿਆਨਕ ਹੋਣਾ, ਜਿਹੜੀ ਮੈਂ ਗੱਲ ਕਹਿਣਾ ਵੀ ਜਿਹੜਾ 24 ਵਾਲਾ ਇਹ ਸਾਲ ਹੈਗਾ, ਇਹ ਜ਼ਿਆਦਾ ਚੁਣੌਤੀਆਂ ਭਰਪੂਰ ਹੋਊਗਾ 30 ਨਾਲੋਂ।
ਪਵਿੱਤਰ ਸਥਾਨ ਜਿੱਥੇ ਅੱਜ ਆਪਾਂ ਬੈਠੇ ਹਾਂ, ਕੀ ਕਹਿਣਾ ਚਾਹੋਗੇ ਕਿ ਇੱਥੇ ਹਰ ਸੰਗਰਾਂਦ ਦੇ ਦਿਹਾੜੇ ਦੇ ਉੱਤੇ, ਮੱਸਿਆ ਦੇ ਪੁੰਨਿਆਂ ਦੇ ਦਿਹਾੜੇ ਦੇ ਉੱਤੇ ਸੰਗਤਾਂ ਆਉਂਦੀਆਂ, ਨਤਮਸਤਕ ਹੁੰਦੀਆਂ ਔਰ ਉਹਨਾਂ ਨੂੰ ਗੁਰੂ ਦੇ ਲੜ ਲਗਾਇਆ ਜਾਂਦਾ?
ਦੇਖੋ ਜੀ, ਐਤਵਾਰ ਦਾ ਦਿਹਾੜਾ ਇੱਥੇ ਲੱਗਦਾ, ਸੰਗਰਾਂਦ ਵਾਲੇ ਦਿਨ ਵੀ ਸੰਗਤ ਆਉਂਦੀ ਹੈ। ਐਤਵਾਰ ਨੂੰ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਆ, ਉਸ ਤੋਂ ਬਾਅਦ ਕੀਰਤਨ ਹੁੰਦਾ, ਫਿਰ ਢਾਡੀ ਜੱਥਾ ਲੱਗਦਾ, ਗੁਰਮਤਿ ਦਾ ਪ੍ਰਚਾਰ ਹੁੰਦਾ। ਇਹੀ ਨੌਜਵਾਨਾਂ ਨੂੰ ਸਮਝਾਇਆ ਜਾਂਦਾ ਕਿ ਪੰਜਾਬ ਨੂੰ ਛੱਡ ਕੇ ਭੱਜੋ ਨਾ, ਨਸ਼ਿਆਂ ਦਾ ਤਿਆਗ ਕਰੋ, ਆਪੋ ਆਪਣੇ ਮਾਤਾ ਪਿਤਾ ਦੇ ਕੋਲੇ ਰਹਿ ਕੇ ਤੁਸੀਂ ਪੰਜਾਬ ਦੇ ਵਿੱਚ ਸੇਵਾ ਕਰੋ, ਮਾਂ ਪਿਓ ਦੀ ਸੇਵਾ ਕਰੋ, ਸਮਾਜ ਦੀ ਸੇਵਾ ਕਰੋ, ਧਾਰਮਿਕ ਤੌਰ 'ਤੇ ਸੁਚੇਤ ਹੋ ਕੇ ਚੱਲੋ, ਆਪਣੀ ਜਿਹੜੀ ਵੱਖਰੀ ਪਹਿਚਾਣ ਆ ਉਹਦਾ ਤਿਆਗ ਨਾ ਕਰੋ। ਇਹੀ ਉਪਦੇਸ਼, ਇਹੀ ਸੰਦੇਸ਼ ਇੱਥੇ ਦਿੱਤਾ ਜਾਂਦਾ।
ਧੰਨਵਾਦ ਸਾਨੂੰ ਸਮਾਂ ਦੇਣ ਲਈ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਹਾਡੇ ਚੈਨਲ ਦਾ ਵੀ। ਪ੍ਰਮਾਤਮਾ ਚੜ੍ਹਦੀ ਕਲਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।